ਚੈਨਲ ਵਿੱਚ ਸਾਰਿਆਂ ਨੂੰ ਜੀ ਆਇਆਂ ਨੂੰ ਜੀ। ਉੱਚੀਆਂ ਅੱਡੀਆਂ ਪਾਉਣ ਵਾਲਿਓ, ਜ਼ਰਾ ਸੰਭਲ ਕੇ। ਅੱਜ ਕੱਲ੍ਹ high heel ਯਾਨੀ ਉੱਚੀਆਂ ਅੱਡੀਆਂ ਫੈਸ਼ਨ ਦਾ ਸਿਖਰ ਬਣ ਚੁੱਕੀਆਂ ਹਨ। ਉੱਚੀਆਂ ਅੱਡੀਆਂ ਸਿਰਫ ਕੁੜੀਆਂ ਹੀ ਨਹੀਂ, ਮੁੰਡਿਆਂ ਵਿੱਚ ਵੀ ਰੁਝਾਨ ਬਣ ਚੁੱਕਿਆ ਹੈ। ਕੀ ਤੁਹਾਨੂੰ ਪਤਾ ਹੈ ਦਿਨੋਂ ਦਿਨ ਵੱਧਦਾ ਰੁਝਾਨ ਜਾਂ ਦਿਨੋਂ ਦਿਨ ਵੱਧਦਾ ਇਹ ਫੈਸ਼ਨ ਸਰੀਰ ਉੱਤੇ ਕਿੰਨਾ ਮਾੜਾ ਅਸਰ ਪਾ ਰਿਹਾ ਹੈ? ਤੁਸੀਂ ਇਸ ਦੇ ਹੈਰਾਨੀਜਨਕ ਮਾੜੇ ਪ੍ਰਭਾਵ ਜੋ ਸਰੀਰ 'ਤੇ ਪੈ ਰਹੇ ਹਨ, ਜਾਣ ਕੇ ਹੈਰਾਨ ਰਹਿ ਜਾਓਗੇ। ਆਓ ਜਾਣੀਏ। ਜਦ ਤੁਸੀਂ ਉੱਚੀਆਂ ਅੱਡੀਆਂ ਵਾਲੇ ਸੈਂਡਲ ਜਾਂ ਬੂਟ ਪਾਉਂਦੇ ਹੋ ਤਾਂ ਤੁਹਾਡਾ ਪੂਰਾ ਸਰੀਰ ਇਸ ਦੀ ਕੀਮਤ ਚੁਕਾਉਂਦਾ ਹੈ, ਯਾਨੀ ਪੂਰੇ ਸਰੀਰ ਦੇ ਵੱਖੋ ਵੱਖਰੇ ਅੰਗਾਂ ਨੂੰ ਉਸਦਾ ਭਾਰ ਚੁੱਕਣਾ ਪੈਂਦਾ ਹੈ, ਜਿਵੇਂ ਪੈਰ, ਅੱਡੀ, ਗੋਡੇ, ਚੂਲਾ ਅਤੇ ਰੀੜ੍ਹ ਦੀ ਹੱਡੀ, ਅਤੇ ਇਹਨਾਂ 'ਤੇ ਬਹੁਤ ਮਾੜੇ ਅਸਰ ਪੈਂਦੇ ਹਨ। ਤੁਰਨ ਅਤੇ ਖੜ੍ਹੇ ਹੋਣ ਦਾ ਢੰਗ ਵੀ ਤਬਦੀਲ ਹੋ ਜਾਂਦਾ ਹੈ। ਕੁਦਰਤ ਵੱਲੋਂ ਰੀੜ੍ਹ ਦੀ ਹੱਡੀ ਅੰਗਰੇਜ਼ੀ ਅੱਖਰ ਐਸ ਵਾਂਗ ਬਣਾਈ ਹੋਈ ਹੈ ਤਾਂ ਜੋ ਮੋਢਿਆਂ ਵਿਚਕਾਰ ਰੀੜ੍ਹ ਦੀ ਹੱਡੀ ਹਲਕੀ ਬਾਹਰ ਨੂੰ ਹੋਵੇ ਅਤੇ ਹੇਠਲਾ ਸਿਰਾ ਲੱਕ ਦੇ ਕੋਲੋਂ ਅਗਾਂਹ ਨੂੰ ਧੱਕਿਆ ਹੋਵੇ। uchi addi ਪਾਉਣ ਨਾਲ ਰੀੜ੍ਹ ਦੀ ਹੱਡੀ ਦਾ ਉੱਪਰਲਾ ਸਿਰਾ ਅਗਾਂਹ ਧੱਕਿਆ ਜਾਂਦਾ ਹੈ ਅਤੇ ਹੇਠਲਾ ਪਿੱਛੇ। ਅਤੇ ਜੇਕਰ ਤੁਸੀਂ ਹਰ ਰੋਜ਼ ਹੀਲ ਪਾਉਂਦੇ ਹੋ, ਜੇਕਰ ਤੁਸੀਂ ਹਰ ਰੋਜ਼ uchi addi ਵਾਲੀ ਜੁੱਤੀ ਪਾਉਂਦੇ ਹੋ, ਸੈਂਡਲ ਪਾਉਂਦੇ ਹੋ, ਤੇ ਇੰਝ ਲਗਾਤਾਰ ਪਿੱਠ ਦਰਦ ਹੁੰਦੀ ਰਹਿ ਸਕਦੀ ਹੈ। ਹੁਣ uchi addi ਪਾਉਣ ਨਾਲ ਖੜ੍ਹੇ ਹੋਣ ਦਾ ਤਰੀਕਾ ਵੀ ਬਦਲ ਜਾਂਦਾ ਹੈ। uchi addi ਪਾਉਣ ਨਾਲ ਪੈਰ ਦੇ ਅਗਲੇ ਪੰਜੇ 'ਤੇ ਪੂਰਾ ਭਾਰ ਪੈ ਜਾਂਦਾ ਹੈ ਅਤੇ ਸਰੀਰ ਦਾ ਪੂਰਾ ਭਾਗ ਸੰਤੁਲਨ ਰੱਖਣ ਲਈ ਰੀੜ੍ਹ ਦੀ ਹੱਡੀ ਦੇ ਨਾਲ ਲੱਤ ਦੇ ਪੱਠੇ ਵੀ ਪੂਰਾ ਜ਼ੋਰ ਲਾਉਂਦੇ ਹਨ, ਜਿਸ ਨਾਲ ਭਾਵੇਂ ਕੋਈ ਸਿੱਧਾ ਖੜ੍ਹਾ ਦਿਸੇ ਪਰ ਉਸਦੀ ਰੀੜ੍ਹ ਦੀ ਹੱਡੀ ਅਤੇ ਪੰਜਿਆਂ ਦਾ ਨਾਸ ਵੱਜ ਰਿਹਾ ਹੁੰਦਾ ਹੈ। ਕੁਦਰਤੀ ਤੌਰ 'ਤੇ ਬਣੀਆਂ ਭਾਰ ਝੱਲਣ ਵਾਲੀਆਂ ਥਾਵਾਂ ਦੀ ਬਜਾਏ ਜਦੋਂ ਹੋਰਨਾਂ ਥਾਵਾਂ 'ਤੇ ਭਾਰ ਪੈਂਦਾ ਹੈ ਤਾਂ ਹੱਡੀ ਮੁੜਦੀ ਹੈ। ਰੀੜ੍ਹ ਦੀ ਹੱਡੀ ਹੇਠਲੇ ਸਿਰੇ ਤੋਂ ਯਾਨੀ ਕਮਰ ਕੋਲੋਂ ਅੱਗੇ ਝੁਕਣ ਨਾਲ ਸਰੀਰ ਦਾ ਭਾਰ ਅਗਲੇ ਹਿੱਸੇ ਉੱਤੇ ਪੈ ਜਾਂਦਾ ਹੈ, ਜਿਸ ਨਾਲ ਰੀੜ੍ਹ ਦੀ ਹੱਡੀ ਦੇ ਮਣਕੇ ਅਗਲੇ ਸਿਰਿਆਂ ਤੋਂ ਘਸਣ ਲੱਗ ਪੈਂਦੇ ਹਨ ਅਤੇ ਲੱਤਾਂ ਦੇ ਪੱਠੇ uchi addi ਪਾਉਣ ਸਦਕਾ ਸੁੰਗੜਦੇ ਰਹਿੰਦੇ ਹਨ। ਰੀੜ੍ਹ ਦੀ ਹੱਡੀ ਦੇ ਅੰਦਰ ਕੁਦਰਤ ਵੱਲੋਂ ਸਰੀਰ ਨੂੰ ਨਸਾਂ ਪਹੁੰਚਾਉਣ ਦਾ ਰਾਹ ਬਣਾਇਆ ਗਿਆ ਹੈ। ਇਸ ਦੇ ਆਸ-ਪਾਸ ਸੱਟ ਫੇਟ ਜਾਂ ਹੋਰ ਕੋਈ ਚੀਜ਼ ਵੱਜ ਜਾਵੇ ਤਾਂ ਉਸ ਤੋਂ ਬਚਾਉਣ ਲਈ ਖੁੱਲ੍ਹੀ ਥਾਂ ਰੱਖੀ ਹੋਈ ਹੈ, ਜਿਸ ਵਿੱਚ ਪਾਣੀ ਭਰਿਆ ਹੁੰਦਾ ਹੈ। ਪਰ ਲਗਾਤਾਰ uchi addi ਪਾਉਣ ਨਾਲ ਰੀੜ੍ਹ ਦੀ ਹੱਡੀ ਥੋੜ੍ਹਾ ਮੁੜ ਜਾਂਦੀ ਹੈ, ਕਹਿ ਲਓ ਟੇਢੀ ਮੇਢੀ ਹੋ ਜਾਂਦੀ ਹੈ ਅਤੇ ਇਸ ਵਿਚਲੇ ਕੁਝ ਮਣਕੇ ਜਿਹੜਾ ਬਹੁਤਾ ਭਾਰ ਝੱਲਣ ਲਈ ਨਹੀਂ ਬਣਾਏ ਗਏ ਸਨ, ਉਹਨਾਂ ਅੰਦਰਲਾ ਸੁਰਾਖ ਦਬਾਅ ਪੈਣ ਨਾਲ ਭੀੜਾ ਹੋ ਜਾਂਦਾ ਹੈ ਭੀੜਾ ਹੋ ਜਾਂਦਾ ਹੈ ਅਤੇ ਨਸਾਂ ਦੱਬ ਦਿੰਦਾ ਹੈ। ਨਤੀਜੇ ਵਜੋਂ ਕੁਝ ਸਾਲਾਂ ਬਾਅਦ ਲੱਤਾਂ ਅਤੇ ਪਿੱਠ ਵਿੱਚ ਦਰਦ ਰਹਿਣ ਲੱਗ ਪੈਂਦਾ ਹੈ। ਕਈ ਵਾਰ ਲੱਤਾਂ ਵਿੱਚ ਤਿੱਖੀ ਪੀੜ, ਕੀੜੀਆਂ ਲੜਦੀਆਂ ਮਹਿਸੂਸ ਹੁੰਦੀਆਂ ਹਨ, ਲੱਤਾਂ ਸੁੰਨ ਹੋਣੀਆਂ ਸ਼ੁਰੂ ਹੋ ਜਾਂਦੀਆਂ ਹਨ, ਪੱਠਿਆਂ ਦੀ ਕਮਜ਼ੋਰੀ, ਨਸਾਂ ਖਿੱਚੀਆਂ ਜਾਂਦੀਆਂ ਹਨ ਅਤੇ ਇਸੇ ਤਰ੍ਹਾਂ ਹੀ ਪੈਰਾਂ ਦੇ ਅਗਲੇ ਸਿਰੇ ਯਾਨੀ ਪੈਰਾਂ ਦੇ ਪੰਜੇ ਪੂਰਾ ਭਾਰ ਝੱਲਦੇ ਰਹਿਣ ਕਾਰਨ ਅੱਟਣ ਬਣਦੇ ਹਨ, ਪੀੜ ਹੁੰਦੀ ਰਹਿੰਦੀ ਹੈ, ਨਿੱਕੇ ਜੋੜ ਦੁਖਣੇ ਸ਼ੁਰੂ ਹੋ ਜਾਂਦੇ ਹਨ। ਇਹ ਕਹਿ ਲਓ ਕਿ ਹੱਡੀਆਂ ਬੇਲੋੜੇ ਭਾਰ ਕਾਰਨ ਛੇਤੀ ਖੁਰ ਜਾਂਦੀਆਂ ਹਨ ਤੇ ਛੋਟੀ ਉਮਰ ਵਿੱਚ uchi addi ਪਾਉਣ ਵਾਲੀਆਂ ਕੁੜੀਆਂ ਦੀ ਲੰਬਾਈ ਵੀ ਘੱਟ ਰਹਿ ਜਾਂਦੀ ਹੈ। ਤੇ ਸਭ ਤੋਂ ਵੱਧ ਨੁਕਸਾਨ ਵੀਹ ਸਾਲਾਂ ਦੇ ਨੇੜੇ ਤੇੜੇ uchi addi ਪਾਉਣ ਵਾਲਿਆਂ ਦਾ ਹੁੰਦਾ ਹੈ ਤੇ ਵੀਹ ਸਾਲ ਤੋਂ ਲੈ ਕੇ ਤੀਹ ਸਾਲ ਤੱਕ ਪਹੁੰਚਦੇ ਪਹੁੰਚਦੇ ਉਹਨਾਂ ਦਾ ਸਰੀਰ ਪੂਰੀ ਮਾਰ ਝੱਲ ਚੁੱਕਿਆ ਹੁੰਦਾ ਹੈ ਤੇ ਉਸ ਤੋਂ ਬਾਅਦ ਉਹਨਾਂ ਦੀ ਤੋਰ ਖਰਾਬ ਹੋ ਜਾਂਦੀ ਹੈ। ਅੱਜ ਕੱਲ੍ਹ ਕਈ ਬੱਚੀਆਂ ਲੰਬੇ ਦਿਖਣ ਲਈ ਹੀਲ ਪਾਉਂਦੀਆਂ ਹਨ, ਪਰ ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਵੇਗੀ ਕਿ ਜਦ ਛੋਟੀਆਂ ਬੱਚੀਆਂ ਹੀਲ ਪਾਉਣ ਲੱਗ ਜਾਂਦੀਆਂ ਹਨ ਤੇ ਉਹਨਾਂ ਦੀ ਲੰਬਾਈ ਰੁਕ ਜਾਂਦੀ ਹੈ, ਕਿਉਂਕਿ ਹੱਡੀਆਂ ਟੇਢੀਆਂ ਹੋ ਜਾਂਦੀਆਂ ਹਨ ਤੇ ਹੱਡੀਆਂ 'ਚ ਪੂਰਾ ਖਿਚਾਅ ਨਹੀਂ ਆਉਂਦਾ, ਇਸ ਲਈ ਉਹਨਾਂ ਦਾ ਹੀਲ ਪਾਉਣਾ ਖਤਰਨਾਕ ਹੋ ਸਕਦਾ ਹੈ। ਤੇ ਲੰਬੇ ਹੋਣ ਲਈ ਜੇ ਸ਼ੁਰੂ ਤੋਂ ਹੀ ਕਸਰਤ ਕਰਨ, ਆਪਣੀ ਖੁਰਾਕ ਵੱਲ ਧਿਆਨ ਦੇਣ ਤਾਂ ਲੰਬਾਈ ਆਪਣੇ ਆਪ ਹੀ ਵੱਧ ਜਾਣੀ ਹੈ, ਅੱਡੀ ਦੀ ਲੋੜ ਹੀ ਨਹੀਂ ਰਹਿਣੀ। ਸੋ ਅੱਗੇ ਕੁਝ ਗੱਲਾਂ ਇਹ ਕਰ ਲਈਏ ਕਿ ਇਸ ਤੋਂ ਬਚਿਆ ਕਿਵੇਂ ਜਾਵੇ, ਖਾਸ ਕਰਕੇ ਬੱਚੇ ਬੱਚੀਆਂ ਨੂੰ। ਵੱਧਦੀ ਉਮਰ ਦੇ ਬੱਚਿਆਂ ਨੂੰ ਸ਼ੌਂਕੀਆਂ ਵੀ uchi addi ਨਹੀਂ ਪਾਉਣੀ ਚਾਹੀਦੀ। ਸੋਲਾਂ ਵਰ੍ਹਿਆਂ ਤੋਂ ਬਾਅਦ ਕਦੇ ਕਦਾਈਂ ਮਹੀਨੇ ਵਿੱਚ ਤਿੰਨ ਜਾਂ ਚਾਰ ਵਾਰੀ ਕਿਸੇ ਪਾਰਟੀ ਜਾਂ ਕਿਸੇ ਫੰਕਸ਼ਨ 'ਤੇ ਜਾਣ ਲੱਗਿਆਂ ਸਿਰਫ ਇੱਕ ਦੋ ਘੰਟੇ ਲਈ uchi addi ਪਾਈ ਜਾ ਸਕਦੀ ਹੈ, ਉਸ ਤੋਂ ਜ਼ਿਆਦਾ ਨਹੀਂ। ਤੇ ਹੋ ਸਕੇ ਤਾਂ ਦੋ ਇੰਚ ਤੋਂ ਵੱਧ uchi addi ਨਹੀਂ ਪਾਉਣੀ ਚਾਹੀਦੀ। ਤੇ ਸਭ ਤੋਂ ਮੇਨ ਗੱਲ, uchi addi ਵਾਲੀ ਜੁੱਤੀ ਦਾ ਅਗਲਾ ਸਿਰਾ ਨੁਕੀਲਾ ਨਹੀਂ ਹੋਣਾ ਚਾਹੀਦਾ, ਚੌੜੇ ਪੱਬ ਵਾਲਾ ਹੀ ਹੋਣਾ ਚਾਹੀਦਾ ਹੈ। ਇੰਝ ਨਿੱਕੇ ਜੋੜਾਂ ਦੇ ਦਰਦ ਤੋਂ ਬਚਿਆ ਜਾ ਸਕਦਾ ਹੈ। ਤੇ ਘਰ ਵਿੱਚ ਉੱਕੀ uchi addi ਨਹੀਂ ਪਾਉਣੀ ਚਾਹੀਦੀ। uchi addi ਖਰੀਦਣ ਵੇਲੇ ਪੈਰਾਂ ਵੱਲ ਝਾਕਣ ਦੀ ਬਜਾਏ ਚੂਲੇ ਉੱਪਰਲੀ ਰੀੜ੍ਹ ਦੀ ਹੱਡੀ ਦਾ ਅਗਾਂਹ ਵੱਲ ਹੁੰਦਾ ਝੁਕਾਓ ਵੇਖਣ ਜਾਂ ਟੋਹਣ ਦੀ ਲੋੜ ਹੁੰਦੀ ਹੈ। ਜੇ ਗੁਲਾਈ ਡੇਢ ਸੈਂਟੀਮੀਟਰ ਤੋਂ ਗਾਂਹ ਵੱਧ ਗਈ ਹੈ ਤਾਂ ਘੱਟ uchi addi ਲੈਣੀ ਚਾਹੀਦੀ। ਪਰ ਜੇਕਰ ਫਿਰ ਵੀ ਤੁਸੀਂ uchi addi ਪਾਉਣ ਦੇ ਸ਼ੌਕੀਨ ਹੋ ਤਾਂ ਕੋਸ਼ਿਸ਼ ਕਰੋ ਕਿਸੇ ਵਿਆਹ ਜਾਂ ਪਾਰਟੀ ਜਾਂ ਫੰਕਸ਼ਨ ਵਿੱਚ ਜਾਂਦੇ ਸਮੇਂ ਘਰੋਂ ਫਲੈਟ ਜੁੱਤੀ ਪਾ ਕੇ ਜਾਓ। ਆਪਣੀ ਹੀਲ ਵਾਲੇ ਸੈਂਡਲ ਜਾਂ ਜੁੱਤੀ ਇੱਕ ਪੋਲੀਥੀਨ ਵਿੱਚ ਪਾ ਕੇ ਨਾਲ ਲੈ ਜਾਓ ਤੇ ਆਪਣਾ ਵਿਆਹ ਜਾਂ ਪਾਰਟੀ ਅਟੈਂਡ ਕਰਕੇ ਵਾਪਸੀ 'ਤੇ ਫਿਰ ਆਪਣੀ ਜੁੱਤੀ ਬਦਲ ਲਓ। ਇਹ ਨਾ ਹੋਵੇ ਕਿ ਆਪਣਾ ਸ਼ੌਂਕ ਪੂਰੇ ਕਰਦੇ ਕਰਦੇ ਤੁਸੀਂ ਕਿਸੇ ਦੁੱਖ ਰੋਗ ਦੇ ਭਾਗੀ ਬਣ ਜਾਓ ਤੇ ਕੋਈ ਦੁੱਖ ਰੋਗ ਤੁਹਾਨੂੰ ਇਸ ਤਰ੍ਹਾਂ ਜਕੜ ਲਵੇ ਕਿ ਤੁਸੀਂ ਅਗਾਂਹ ਉੱਚੀ ਹੀਲ ਪਾ ਹੀ ਨਾ ਸਕੋ। ਸੋ ਇਹਨਾਂ ਗੱਲਾਂ ਦਾ ਧਿਆਨ ਰੱਖੋ। ਖੁਸ਼ ਰਹੋ, ਤੰਦਰੁਸਤ ਰਹੋ। ਧੰਨਵਾਦ ਜੀ। ਜੇਕਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਤੇ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਨਾ ਨਾ ਭੁੱਲਣਾ।